ਅੱਜ ਜੀ ਪੇਸ਼ ਕੀਤਾ ਸੀਗਾ ਸੁਖਮੀਤਪਾਲ ਸਿੰਘ ਐਲੀਅਸ ਸੁਖ ਭਿਖਾਰੀਵਾਲ ਨੂੰ ਕੋਰਟ ਦੇ ਵਿੱਚ। ਮਾਨਯੋਗ ਅਦਾਲਤ ਸ਼ਾਹ ਜੋਗਿੰਦਰ ਸਿੰਘ, ਜੀਐਮਆਈਸੀ ਗੁਰਦਾਸਪੁਰ, ਜਿਹੜੇ ਇੰਚਾਰਜ ਨੇ ਦੀਨਾਨਗਰ ਥਾਣੇ ਦੇ, ਤੇ ਇਹਨਾਂ ਨੂੰ ਪ੍ਰੋਡਿਊਸ ਕੀਤਾ ਸੀ। ਅੱਜ 5 ਦਿਨ ਦਾ ਉਹਦਾ ਪੁਲਿਸ ਰਿਮਾਂਡ ਸੀਗਾ। ਉਸ ਤੋਂ ਬਾਅਦ ਅੱਜ ਖਤਮ ਹੋਣ ਤੇ ਪੇਸ਼ ਕੀਤਾ ਗਿਆ ਪੁਲਿਸ ਵੱਲੋਂ ਤੇ ਸੁਖਮੀਤ ਪਾਲ ਨੂੰ ਅੱਜ ਜੁਡੀਸ਼ੀਅਲ ਰਿਮਾਂਡ ਕਰਤਾ। Now he has been sent to Kurukshetra jail in judicial custody ਤੇ ਇੱਕ 12 ਪੈ ਗਈ ਆ ਡੇਟ।
ਕਿਹੜੇ ਕੇਸ ਨਾਲ?
ਇਹ ਜੀ ਲਿਆਂਦਾ ਸੀ, 2 ਕਰੋੜ ਦੀ ਕਿਸੇ ਨੇ ਫਿਰੌਤੀ ਮੰਗੀ ਸੀ, ਉਸ ਕੇਸ ਨੂੰ ਪੁੱਛਗਿੱਛ ਲਈ ਲਿਆਂਦਾ ਸੀ। ਅੱਜ ਜੀ ਪੇਸ਼ ਕੀਤਾ ਸੀਗਾ ਸੁਖਮੀਤਪਾਲ ਸਿੰਘ ਐਲੀਅਸ ਸੁਖ ਭਿਖਾਰੀਵਾਲ ਨੂੰ ਕੋਰਟ ਦੇ ਵਿੱਚ। ਮਾਨਯੋਗ ਅਦਾਲਤ ਸ਼ਾਹ ਜੋਗਿੰਦਰ ਸਿੰਘ, ਜੀਐਮਆਈਸੀ ਗੁਰਦਾਸਪੁਰ, ਜਿਹੜੇ ਇੰਚਾਰਜ ਨੇ ਦੀਨਾਨਗਰ ਥਾਣੇ ਦੇ, ਤੇ ਇਹਨਾਂ ਨੂੰ ਪ੍ਰੋਡਿਊਸ ਕੀਤਾ ਸੀ। ਅੱਜ 5 ਦਿਨ ਦਾ ਉਹਦਾ ਪੁਲਿਸ ਰਿਮਾਂਡ ਸੀਗਾ। ਉਸ ਤੋਂ ਬਾਅਦ ਅੱਜ ਖਤਮ ਹੋਣ ਤੇ ਪੇਸ਼ ਕੀਤਾ ਗਿਆ ਪੁਲਿਸ ਵੱਲੋਂ ਤੇ ਸੁਖਮੀਤ ਪਾਲ ਨੂੰ ਅੱਜ ਜੁਡੀਸ਼ੀਅਲ ਰਿਮਾਂਡ ਕਰਤਾ। Now he has been sent to Kurukshetra jail in judicial custody ਤੇ ਇੱਕ 12 ਪੈ ਗਈ ਆ ਡੇਟ।
ਕਿਹੜੇ ਕੇਸ ਨਾਲ?
ਇਹ ਜੀ ਲਿਆਂਦਾ ਸੀ, 2 ਕਰੋੜ ਦੀ ਕਿਸੇ ਨੇ ਫਿਰੌਤੀ ਮੰਗੀ ਸੀ, ਉਸ ਕੇਸ ਨੂੰ ਪੁੱਛਗਿੱਛ ਲਈ ਲਿਆਂਦਾ ਸੀ। ਅੱਜ ਜੀ ਪੇਸ਼ ਕੀਤਾ ਸੀਗਾ ਸੁਖਮੀਤਪਾਲ ਸਿੰਘ ਐਲੀਅਸ ਸੁਖ ਭਿਖਾਰੀਵਾਲ ਨੂੰ ਕੋਰਟ ਦੇ ਵਿੱਚ। ਮਾਨਯੋਗ ਅਦਾਲਤ ਸ਼ਾਹ ਜੋਗਿੰਦਰ ਸਿੰਘ, ਜੀਐਮਆਈਸੀ ਗੁਰਦਾਸਪੁਰ, ਜਿਹੜੇ ਇੰਚਾਰਜ ਨੇ ਦੀਨਾਨਗਰ ਥਾਣੇ ਦੇ, ਤੇ ਇਹਨਾਂ ਨੂੰ ਪ੍ਰੋਡਿਊਸ ਕੀਤਾ ਸੀ। ਅੱਜ 5 ਦਿਨ ਦਾ ਉਹਦਾ ਪੁਲਿਸ ਰਿਮਾਂਡ ਸੀਗਾ। ਉਸ ਤੋਂ ਬਾਅਦ ਅੱਜ ਖਤਮ ਹੋਣ ਤੇ ਪੇਸ਼ ਕੀਤਾ ਗਿਆ ਪੁਲਿਸ ਵੱਲੋਂ ਤੇ ਸੁਖਮੀਤ ਪਾਲ ਨੂੰ ਅੱਜ ਜੁਡੀਸ਼ੀਅਲ ਰਿਮਾਂਡ ਕਰਤਾ। Now he has been sent to Kurukshetra jail in judicial custody ਤੇ ਇੱਕ 12 ਪੈ ਗਈ ਆ ਡੇਟ।
ਕਿਹੜੇ ਕੇਸ ਨਾਲ?
ਇਹ ਜੀ ਲਿਆਂਦਾ ਸੀ, 2 ਕਰੋੜ ਦੀ ਕਿਸੇ ਨੇ ਫਿਰੌਤੀ ਮੰਗੀ ਸੀ, ਉਸ ਕੇਸ ਨੂੰ ਪੁੱਛਗਿੱਛ ਲਈ ਲਿਆਂਦਾ ਸੀ। ਅੱਜ ਜੀ ਪੇਸ਼ ਕੀਤਾ ਸੀਗਾ ਸੁਖਮੀਤਪਾਲ ਸਿੰਘ ਐਲੀਅਸ ਸੁਖ ਭਿਖਾਰੀਵਾਲ ਨੂੰ ਕੋਰਟ ਦੇ ਵਿੱਚ। ਮਾਨਯੋਗ ਅਦਾਲਤ ਸ਼ਾਹ ਜੋਗਿੰਦਰ ਸਿੰਘ, ਜੀਐਮਆਈਸੀ ਗੁਰਦਾਸਪੁਰ, ਜਿਹੜੇ ਇੰਚਾਰਜ ਨੇ ਦੀਨਾਨਗਰ ਥਾਣੇ ਦੇ, ਤੇ ਇਹਨਾਂ ਨੂੰ ਪ੍ਰੋਡਿਊਸ ਕੀਤਾ ਸੀ। ਅੱਜ 5 ਦਿਨ ਦਾ ਉਹਦਾ ਪੁਲਿਸ ਰਿਮਾਂਡ ਸੀਗਾ। ਉਸ ਤੋਂ ਬਾਅਦ ਅੱਜ ਖਤਮ ਹੋਣ ਤੇ ਪੇਸ਼ ਕੀਤਾ ਗਿਆ ਪੁਲਿਸ ਵੱਲੋਂ ਤੇ ਸੁਖਮੀਤ ਪਾਲ ਨੂੰ ਅੱਜ ਜੁਡੀਸ਼ੀਅਲ ਰਿਮਾਂਡ ਕਰਤਾ। Now he has been sent to Kurukshetra jail in judicial custody ਤੇ ਇੱਕ 12 ਪੈ ਗਈ ਆ ਡੇਟ।
ਕਿਹੜੇ ਕੇਸ ਨਾਲ?
ਇਹ ਜੀ ਲਿਆਂਦਾ ਸੀ, 2 ਕਰੋੜ ਦੀ ਕਿਸੇ ਨੇ ਫਿਰੌਤੀ ਮੰਗੀ ਸੀ, ਉਸ ਕੇਸ ਨੂੰ ਪੁੱਛਗਿੱਛ ਲਈ ਲਿਆਂਦਾ ਸੀ। ਅੱਜ ਜੀ ਪੇਸ਼ ਕੀਤਾ ਸੀਗਾ ਸੁਖਮੀਤਪਾਲ ਸਿੰਘ ਐਲੀਅਸ ਸੁਖ ਭਿਖਾਰੀਵਾਲ ਨੂੰ ਕੋਰਟ ਦੇ ਵਿੱਚ। ਮਾਨਯੋਗ ਅਦਾਲਤ ਸ਼ਾਹ ਜੋਗਿੰਦਰ ਸਿੰਘ, ਜੀਐਮਆਈਸੀ ਗੁਰਦਾਸਪੁਰ, ਜਿਹੜੇ ਇੰਚਾਰਜ ਨੇ ਦੀਨਾਨਗਰ ਥਾਣੇ ਦੇ, ਤੇ ਇਹਨਾਂ ਨੂੰ ਪ੍ਰੋਡਿਊਸ ਕੀਤਾ ਸੀ। ਅੱਜ 5 ਦਿਨ ਦਾ ਉਹਦਾ ਪੁਲਿਸ ਰਿਮਾਂਡ ਸੀਗਾ। ਉਸ ਤੋਂ ਬਾਅਦ ਅੱਜ ਖਤਮ ਹੋਣ ਤੇ ਪੇਸ਼ ਕੀਤਾ ਗਿਆ ਪੁਲਿਸ ਵੱਲੋਂ ਤੇ ਸੁਖਮੀਤ ਪਾਲ ਨੂੰ ਅੱਜ ਜੁਡੀਸ਼ੀਅਲ ਰਿਮਾਂਡ ਕਰਤਾ। Now he has been sent to Kurukshetra jail in judicial custody ਤੇ ਇੱਕ 12 ਪੈ ਗਈ ਆ ਡੇਟ।
ਕਿਹੜੇ ਕੇਸ ਨਾਲ?
ਇਹ ਜੀ ਲਿਆਂਦਾ ਸੀ, 2 ਕਰੋੜ ਦੀ ਕਿਸੇ ਨੇ ਫਿਰੌਤੀ ਮੰਗੀ ਸੀ, ਉਸ ਕੇਸ ਨੂੰ ਪੁੱਛਗਿੱਛ ਲਈ ਲਿਆਂਦਾ ਸੀ।